ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਨਤੀਜੇ ਆ ਰਹੇ ਹੈ। ਹਲਕਾ Chamkaur Sahib ਦੇ ਵਿੱਚ ਦੋ ਬਲਾਕ ਸੰਮਤੀਆਂ ਪੂਰੀਆਂ ਹੈ, ਜਿਹਦੇ ਵਿੱਚ Morinda ਤੇ Chamkaur Sahib. Chamkaur Sahib ਬਲਾਕ ਸੰਮਤੀ ਦੇ ਅਜੇ ਤੱਕ 15 ਚੋਂ 13 ਨਤੀਜੇ ਆਏ ਹੈ, ਸਾਰੀਆਂ Congress ਨੇ ਜਿੱਤੀਆਂ। Morinda ਦੇ ਵਿੱਚ 16 ਚੋਂ 8 ਨਤੀਜੇ ਆਏ ਹੈ, ਸਾਰੀਆਂ Congress ਪਾਰਟੀ ਜਿੱਤ ਗਈ ਹੈ। ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਹੈ Chamkaur Sahib ਹਲਕੇ 'ਚ, ਤਿੰਨਾਂ ਤੇ ਵੱਡੇ ਮਾਰਜਨ ਦੇ ਨਾਲ ਕਾਂਗਰਸੀ ਉਮੀਦਵਾਰ ਅੱਗੇ ਹੈ। ਇੱਕ 'ਚ 4000 ਨਾਲ ਅੱਗੇ ਹੈ, ਇੱਕ 'ਚ 2751 ਵੋਟਾਂ ਦੇ ਨਾਲ ਅੱਗੇ ਹੈ, ਇੱਕ ਦੀ ਅਜੇ ਗਿਣਤੀ ਥੋੜੀ ਹੋਈ ਹੈ ਲੇਕਿਨ 1200 ਵੋਟਾਂ ਦੇ ਨਾਲ ਅੱਗੇ ਹੈ। ਸੋ ਬਿਲਕੁਲ ਕਲੀਨ ਸਵੀਪ ਹੈ ਜਿਹੜਾ ਉਹ Chamkaur Sahib ਹਲਕੇ 'ਚ Congress ਪਾਰਟੀ ਨੇ ਕੀਤਾ। ਮੈਂ ਰੋਪੜ ਹਲਕੇ 'ਚ ਗਿਆ ਸੀ, ਰੋਪੜ 'ਚ ਦੋ ਜ਼ਿਲ੍ਹਾ ਪ੍ਰੀਸ਼ਦ ਇਹਨਾਂ ਨੇ ਪਹਿਲਾਂ ਸਾਡੀਆਂ ਕਾਗਜ਼ ਨਹੀਂ ਫੜੇ। ਇੱਕ ਜ਼ਿਲ੍ਹਾ ਪ੍ਰੀਸ਼ਦ Congress ਲੜ ਰਹੀ ਹੈ, ਉਹ ਵੀ Congress ਪਾਰਟੀ ਜਿੱਤ ਰਹੀ ਹੈ। ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ Congress ਪਾਰਟੀ ਦਾ ਜ਼ਿਲ੍ਹਾ ਪ੍ਰੀਸ਼ਦ ਤੇ ਕਬਜ਼ਾ ਹੋ ਗਿਆ ਹੈ। ਨਵੇਂ ਸ਼ਹਿਰ ਤੇ ਬਲਾਚੌਰ ਦੇ ਵਿੱਚ ਬਲਾਕ ਸੰਮਤੀਆਂ ਤੇ ਕਬਜ਼ਾ ਹੋ ਗਿਆ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਸਾਡਾ ਸ਼ਾਹਕੋਟ ਦੇ ਵਿੱਚ ਦੋਵੇਂ ਬਲਾਕ ਸੰਮਤੀਆਂ Congress ਪਾਰਟੀ ਜਿੱਤ ਰਹੀ ਹੈ। ਨਕੋਦਰ ਦੇ ਵਿੱਚ ਦੋਵੇਂ ਬਲਾਕ ਸੰਮਤੀਆਂ ਤੇ Congress ਆਪਣੀ ਚੇਅਰਮੈਨ ਬਣਾਏਗੀ ਤੇ ਜਿਹੜਾ ਆਦਮਪੁਰ ਹਲਕਾ ਹੈ ਤੇ ਜਲੰਧਰ ਕੈਂਟ ਹਲਕਾ ਹੈ, ਉਹਦੇ ਵਿੱਚ ਵੀ Congress ਪਾਰਟੀ ਅੱਗੇ ਚੱਲ ਰਹੀ ਹੈ। ਜਿੱਥੇ ਜਿੱਥੇ ਮੈਂ ਕੰਪੇਨ ਕਰਨ ਗਿਆ, Congress ਪਾਰਟੀ ਕਾਫੀ ਅੱਗੇ ਚੱਲ ਰਹੀ ਹੈ। ਤੇ ਬਾਕੀ ਮੈਂ ਹੁਣ ਅਜੇ ਪੰਜਾਬ ਦੇ ਰਿਜ਼ਲਟ ਪਤਾ ਕਰਾਂਗਾ, ਜਿਵੇਂ ਹੋਣਗੇ ਉਹਦੇ ਬਾਰੇ ਵੀ ਮੈਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗਾ ਤੇ ਆਪਣੇ ਵਿਊਜ਼ ਦੱਸਾਂਗਾ। ਸੋ ਮੈਂ ਧੰਨਵਾਦੀ ਹਾਂ Chamkaur Sahib ਦੇ ਲੋਕਾਂ ਦਾ, ਰੋਪੜ ਦਾ ਜਿਹੜਾ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਚੋਣ ਹਲਕਾ ਸੀਗਾ ਉਹਦਾ, ਇਸੇ ਤਰ੍ਹਾਂ ਫਿਲੌਰ ਦੇ ਵਿੱਚ ਇੱਕ ਸਾਡਾ ਮੁੰਡਾ ਲੜ ਰਿਹਾ ਸੀ, ਉਹ ਵੀ ਜਿੱਤ ਰਿਹਾ ਹੈ, ਤੇ ਸ਼ਾਹਕੋਟ ਵਾਲਿਆਂ ਦਾ ਵੀ, ਜਿਹੜੀ ਵੀ ਮੇਰੀ ਪਾਰਲੀਮੈਂਟ ਕੰਸਟੀਚੁਐਂਸੀ ਤੇ ਮੇਰੀ ਅਸੈਂਬਲੀ ਕੰਸਟੀਚੁਐਂਸੀ ਪੁਰਾਣੀ, ਇਹਦੇ ਵਿੱਚ ਅਸੀਂ ਵੱਡੇ ਮਾਰਜਨ ਦੇ ਨਾਲ ਜਿੱਤ ਰਹੇ। ਮੈਂ ਲੋਕਾਂ ਦਾ ਬੜਾ ਧੰਨਵਾਦੀ ਹਾਂ। ਤੁਸੀਂ ਪੁੱਛੋਗੇ ਕਿ ਜੀ ਧੱਕੇਸ਼ਾਹੀ ਬਾਰੇ ਚ ਸਵੇਰੇ Chamkaur Sahib ਹਲਕੇ 'ਚ ਪੂਰੀ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਦੇ ਨਾਲ ਹਥਿਆ ਲਈਏ ਕੰਮ, ਪਰ ਸਾਡੇ ਕਾਊਂਟਿੰਗ ਏਜੰਟ ਤਕੜੇ ਰਹੇ, ਬਾਹਰ ਮੈਂ ਖੜਾ ਸੀ, ਅਸੀਂ ਰੌਲਾ ਰੂਲਾ ਪਾ ਕੇ ਮੈਨੇਜ ਕਰ ਲਿਆ। ਤੇ ਇੱਥੇ ਤੱਕ ਹੋਇਆ ਕਿ ਉਹਨਾਂ ਨੇ ਮਜਬੂਰ ਕੀਤਾ ਜਿਹੜੇ ਅੰਦਰ ਚੋਣ ਗਿਣਦੇ ਐ, ਉੱਪਰੋਂ ਟੈਲੀਫੋਨ ਆਏ ਕਿ ਜੀ ਤੁਸੀਂ aamaadmiparty ਨੂੰ ਜਿਤਾਓ। 3 ਕਰਮਚਾਰੀ ਮੋਰਿੰਡੇ ਛੱਡ ਕੇ ਬਾਹਰ ਆ ਗਏ ਕਿ ਅਸੀਂ ਗਲਤ ਕੰਮ ਨਹੀਂ ਕਰਨਾ। ਅਲਟੀਮੇਟਲੀ ਬਾਹਰੋਂ ਮੈਂ ਵੀਡੀਓ ਪਾਈ, ਲੋਕਾਂ ਦਾ ਪੂਰਾ ਰੋਹ ਹੋਇਆ। ਹੁਣ ਅਮਨ ਅਮਾਨ ਨਾਲ Morinda ਤੇ Chamkaur Sahib 'ਚ ਗਿਣਤੀ ਹੋ ਰਹੀ ਹੈ। ਉਹਦੇ ਲਈ ਮੈਂ ਕਰਮਚਾਰੀਆਂ ਦਾ ਤੇ ਅਫਸਰਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਪ੍ਰੈਸ਼ਰ ਨਾ ਮੰਨ ਕੇ ਠੀਕ ਤਰੀਕੇ ਨਾਲ ਹੁਣ ਤੱਕ ਕੰਮ ਕੀਤਾ। ਤੇ ਮੈਂ ਅੱਗੇ ਨੂੰ ਵੀ ਜਿਹੜੇ ਅਜੇ ਜ਼ੋਨ ਰਹਿੰਦੇ ਆ, ਜਿੱਥੇ ਕਿ ਬਹੁਤ ਹਾਈ ਲੈਵਲ ਤੋਂ ਪ੍ਰੈਸ਼ਰ ਆ ਰਿਹਾ ਹੈ ਕਰਮਚਾਰੀਆਂ ਤੇ, ਡੀਸੀ, ਐਸਡੀਐਮ ਤੇ ਹੋਰ ਸਾਰਿਆਂ ਤੇ, ਕਿ ਤੁਸੀਂ ਕਿਸੇ ਤਰ੍ਹਾਂ ਵੀ ਇੱਥੇ ਆਮ ਆਦਮੀ ਨੂੰ ਜਿਤਾਓ। ਮੈਂ ਕਰਮਚਾਰੀਆਂ ਨੂੰ, ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਿਸੇ ਤਰ੍ਹਾਂ ਦੇ ਬਹਿਕਾਵੇ ਵਿੱਚ ਆ ਕੇ ਕਿਸੇ ਤਰ੍ਹਾਂ ਵੀ ਗਲਤ ਕੰਮ ਕਰੋਗੇ ਤਾਂ ਆਉਣ ਵਾਲੇ ਸਮੇਂ 'ਚ ਉਹਦੇ ਨਤੀਜੇ ਜਿਹੜੇ ਮਾੜੇ ਨਿਕਲਣਗੇ।